ਜਦੋਂ ਬੰਦੇ ਦਾ ਨਵਾਂ ਨਵਾਂ ਵਿਆਹ ਹੁੰਦਾ ਨਾ, ਤੇ ਉਹ ਕਿਸੇ ਨਾ ਕਿਸੇ ਦਾ ਜੀਜਾ ਬਣ ਜਾਂਦਾ, ਤੇ ਉਹਨੂੰ ਐਂ ਲੱਗਦਾ ਵੀ ਜਿੱਦਾਂ ਕੋਈ ਕੈਬਨਿਟ ਰੈਂਕ ਮਿਲ ਗਿਆ ਹੋਵੇ। ਕਿਤੇ ਜਾਵੇ ਹਰ ਪਾਸੇ ਜੀਜਾ ਜੀ, ਜੀਜਾ ਜੀ, ਜੀਜਾ ਜੀ, ਜੀਜਾ ਜੀ, ਆਹ ਖਾ ਲਓ ਜੀਜਾ ਜੀ, ਉਹ ਖਾ ਲਓ। ਬੜੀ ਉਹਦੀ ਚੜ੍ਹਾਈ ਹੁੰਦੀ ਹੈ। ਹੌਲੀ ਹੌਲੀ ਨਾ ਉਹਨੂੰ ਉਹ ਚੜ੍ਹਾਈ ਦੀ ਆਦਤ ਬਣ ਜਾਂਦੀ ਹੈ। ਪਰ ਜਦੋਂ ਟਾਈਮ ਲੰਘਦਾ ਹੌਲੀ ਹੌਲੀ ਸਾਲਿਆਂ ਦੇ ਬੱਚੇ ਜਵਾਨ ਹੋ ਜਾਂਦੇ, ਵੱਡੇ ਹੋ ਜਾਂਦੇ ਆ, ਤੇ ਉਹ ਪ੍ਰਮੋਟ ਹੋ ਕੇ ਜੀਜਾ ਜੀ ਤੋਂ ਫੁੱਫੜ ਜੀ ਹੋ ਜਾਂਦਾ, ਤੇ ਵਿਚਾਰਾ ਉਹ ਇੱਜ਼ਤ ਉਹੀ ਭਾਲਦਾ ਰਹਿੰਦਾ ਵਿਚਾਰਾ, ਤੇ ਉਹ ਇਹਨੂੰ ਨਾ ਉਹ ਇੱਜ਼ਤ ਨਹੀਂ ਮਿਲ ਪਾਉਂਦੀ। ਉਹ ਆਪਣੇ ਅੰਦਰ ਹੀ ਅੰਦਰ ਨਾ ਘੂਰਦਾ ਰਹਿੰਦਾ ਬਈ ਯਾਰ ਹੁਣ ਹੁਣ ਉਹ ਗੱਲਬਾਤ ਨਹੀਂ ਰਹਿੰਦੀ ਹੁਣ। ਤੇ ਉਹਦੇ ਉੱਤੇ ਫਿਰ ਇੱਕ ਕਵਿਤਾ ਨਿਕਲ ਕੇ ਆਈ ਆ ਵੀ ਜਦੋਂ ਜੀਜਾ ਹੁੰਦਾ ਉਦੋਂ ਕੀ ਹੁੰਦਾ ਤੇ ਜਦੋਂ ਫੁੱਫੜ ਹੋ ਜਾਂਦਾ ਉਦੋਂ ਕੀ ਹੁੰਦਾ। ਕਹਿੰਦਾ ਹਾਏ ਸੁਣ ਲਓ ਮੇਰੀਆਂ ਚੀਕਾਂ ਨੂੰ, ਮੈਂ ਭੁੱਲਿਆ ਨਹੀਂ ਤਾਰੀਫਾਂ ਨੂੰ। ਹਾਏ ਸੁਣ ਲਓ ਮੇਰੀਆਂ ਚੀਕਾਂ ਨੂੰ, ਮੈਂ ਭੁੱਲਿਆ ਨਹੀਂ ਤਾਰੀਫਾਂ ਨੂੰ। ਜਦ ਹਾਲੇ ਰਿਸ਼ਤਾ ਨਵਾਂ ਨਵਾਂ, ਵਿੱਚ ਪਿਆਰ ਦਿਲਾਂ ਦੇ ਜਮਾਂ ਜਮਾਂ। ਜਦ ਹਾਲੇ ਰਿਸ਼ਤਾ ਨਵਾਂ ਨਵਾਂ, ਵਿੱਚ ਪਿਆਰ ਦਿਲਾਂ ਦੇ ਜਮਾਂ ਜਮਾਂ। ਜਦ ਵੱਜਿਆ ਪਿਆਰ ਦਾ ਵਾਜਾ ਸੀ, ਫਿਰ ਢੋਲਿਆ ਸੀ ਦਰਵਾਜ਼ਾ। ਤੇ ਜੋ ਖੜ ਜੇ ਨਾਲ ਉਹ ਫੱਬਦੀ ਸੀ, ਹਾਏ ਸਾਲੀ ਮੈਨੂੰ ਲੱਭਦੀ ਸੀ। ਜੋ ਖੜ ਜੇ ਨਾਲ ਉਹ ਫੱਬਦੀ ਸੀ, ਹਾਏ ਸਾਲੀ ਮੈਨੂੰ ਲੱਭਦੀ ਸੀ। ਤੇ ਮੂੰਹ ਦੇ ਵਿੱਚ ਕਾਜੂ ਪੈਂਦੇ ਸੀ ਤੇ ਬੀਜੂ ਬੀਜੂ ਹੁੰਦੀ ਸੀ। ਹਾਏ ਇੱਕ ਤਾਂ ਖਾ ਲੋ ਜੀਜਾ ਜੀ, ਹਾਏ ਜੀਜੂ ਜੀਜੂ ਹੁੰਦੀ ਸੀ। ਤੇ ਪਿੰਡ ਪਾਈ ਛੇੜ ਮੇਰੀ ਬੋਦੀ ਸੀ, ਮੈਂ ਸਹੁਰਿਆਂ ਦੇ ਘਰ ਮੋਦੀ ਸੀ। ਪਿੰਡ ਪਾਈ ਛੇੜ ਮੇਰੀ ਬੋਦੀ ਸੀ, ਮੈਂ ਸਹੁਰਿਆਂ ਦੇ ਘਰ ਮੋਦੀ ਸੀ। ਮੈਨੂੰ ਪਾਣੀ ਪੁੱਛਦਾ ਅਕਸਰ ਸੀ, ਭਾਵੇਂ ਸਹੁਰਾ ਮੇਰਾ ਅਫਸਰ ਸੀ। ਤੇ ਮੈਂ ਵਿੱਚ ਹਵਾ ਦੇ ਫਿਰਦਾ ਸੀ, ਮੇਰੇ ਪੈਰਾਂ ਹੇਠ ਨਾ ਧਰਤੀ ਸੀ। ਮੈਂ ਵਿੱਚ ਹਵਾ ਦੇ ਫਿਰਦਾ ਸੀ, ਮੇਰੇ ਪੈਰਾਂ ਹੇਠ ਨਾ ਧਰਤੀ ਸੀ। ਮੈਂ ਤਾਂ ਮੁੱਛਾਂ ਨੂੰ ਦਿੰਦਾ ਸੀ, ਮੈਂ ਡਾਇਰੈਕਟ ਜਵਾਈ ਭਰਤੀ ਸੀ। ਉਹ ਖਾਓਗੇ ਤੰਦੂਰੀ ਕਿ ਬਣਾਈਏ ਤਰੀ ਵਾਲਾ, ਉਹ ਖਾਓਗੇ ਤੰਦੂਰੀ ਕਿ ਬਣਾਈਏ ਤਰੀ ਵਾਲਾ, ਦੱਸੋ ਕਿਹੜਾ ਕੁੱਕਰ ਵਿੱਚ ਪਾ ਦਈਏ। ਜੀਜਾ ਜੀ ਨੂੰ ਕਹਿੰਦੇ ਆ ਵੀ ਖਾਓਗੇ ਤੰਦੂਰੀ ਜਾਂ ਬਣਾਈਏ ਤਰੀ ਵਾਲਾ, ਉਹ ਦੱਸੋ ਕਿਹੜਾ ਕੁੱਕਰ ਵਿੱਚ ਪਾ ਦਈਏ। ਉਹ ਬੱਕਰਾ ਮੁਰਗਾ ਹੱਥ ਜੋੜ ਖੜੇ, ਦੱਸੋ ਕਿਹੜਾ ਝਟਕਾ ਦਈਏ। ਤੇ ਕੋਈ ਰਿਸ਼ਤਾ ਕੋਈ ਲੈਣ ਦੇਣ ਹੋਵੇ, ਪ੍ਰਾਹੁਣਾ ਜੀ ਕਸੌਟੀ 'ਚ ਕੱਸਣਗੇ। ਕੋਈ ਰਿਸ਼ਤਾ ਕੋਈ ਲੈਣ ਦੇਣ ਹੋਵੇ, ਪ੍ਰਾਹੁਣਾ ਜੀ ਕਸੌਟੀ 'ਚ ਕੱਸਣਗੇ। ਰਿਸ਼ਤਾ ਕਰਨਾ ਜਾਂ ਤੋੜਨਾ ਇਹ ਜੀਜਾ ਜੀ ਦੱਸਣਗੇ। ਤੇ ਹਾਲੇ ਤਾਂ ਗਲਾ ਹੀ ਬੁਣਿਆ ਏ, ਮੈਂ ਪੂਰੀ ਸਵੈਟਰ ਬੁਣੀ ਨਹੀਂ। ਉਹ ਹਾਲੇ ਤਾਂ ਗਲਾ ਹੀ ਬੁਣਿਆ ਏ, ਮੈਂ ਪੂਰੀ ਸਵੈਟਰ ਬੁਣੀ ਨਹੀਂ। ਉਹ ਜਲਵੇ ਤਾਂ ਮੇਰੇ ਹੁਣ ਵੇਖਿਓ ਤੁਸੀਂ, ਸੱਸ ਦੀ ਗੱਲ ਤਾਂ ਸੁਣੀ ਨਹੀਂ। ਸੱਸ ਕਹਿੰਦੀ ਐ ਉਹ ਮੇਰਾ ਜਵਾਈ ਵਿਹੜੇ ਦਾ ਤੰਬੂ ਏ। ਸੱਸ ਕਹਿੰਦੀ ਐ ਮੇਰਾ ਜਵਾਈ ਵਿਹੜੇ ਦਾ ਤੰਬੂ ਏ, ਉਹ ਜਿਉਂ ਛੋਲੇ ਦਾ ਲੰਬੂ ਏ। ਉਹ ਲਾਲੇ ਦੇ ਮਿੱਠੇ ਬੰਦ ਵਰਗਾ, ਹੱਸੇ ਤਾਂ ਦੇਵਾਨੰਦ ਵਰਗਾ। ਉਹ ਨਿੱਤ ਹੋਟਲ ਵਿੱਚ ਜਾਂਦਾ ਏ, ਨਾ ਭਿੰਡੀ ਤੋਰੀ ਖਾਂਦਾ ਏ। ਉਹ ਨਿੱਤ ਹੋਟਲ ਵਿੱਚ ਜਾਂਦਾ ਏ, ਨਾ ਭਿੰਡੀ ਤੋਰੀ ਖਾਂਦਾ ਏ। ਤੇ ਮੇਰੀ ਧੀ ਨੂੰ ਰਾਜ ਕਰਾਏ, ਉਹ ਮੈਂ ਇਹੋ ਰੱਬ ਨੂੰ ਕਹਿੰਦੀ ਆ, ਉਹ ਰੱਬਾ ਮੈਨੂੰ ਹੁਣ ਚੱਕ ਲਾ, ਮੈਂ ਸਵਰਗ ਦੇ ਝੂਟੇ ਲੈਨੀ ਆ। ਤੇ ਵਕਤ ਲੰਘਿਆ ਜੋ ਟੁੱਟਿਆ ਨੋਟ ਗਿਆ, ਉਹ ਵਕਤ ਲੰਘਿਆ ਜੋ ਟੁੱਟਿਆ ਨੋਟ ਗਿਆ, ਮੈਂ ਜੀਜੇ ਤੋਂ ਹੋ ਪ੍ਰਮੋਟ ਗਿਆ। ਤੇ ਲਾਈ ਕੁਰਸੀ ਮੇਰੀ ਜਿੱਥੇ ਨੁੱਕੜ ਜੀ, ਲਾਈ ਕੁਰਸੀ ਮੇਰੀ ਜਿੱਥੇ ਨੁੱਕੜ ਜੀ, ਕਹਿੰਦੇ ਮੱਥਾ ਟੇਕੋ ਆਏ ਫੁੱਫੜ ਜੀ। ਤੇ ਮੇਰੇ ਆਂਦਿਆਂ ਮੂੰਹ ਫੁਲਾ ਲਿਆ ਏ, ਜਿਵੇਂ ਘਰੇ ਪ੍ਰੇਤ ਬੁਲਾ ਲਿਆ ਏ। ਮੇਰੇ ਆਂਦਿਆਂ ਮੂੰਹ ਫੁਲਾ ਲਿਆ ਏ, ਉਹ ਜਿਵੇਂ ਘਰੇ ਪ੍ਰੇਤ ਬੁਲਾ ਲਿਆ ਏ। ਕਹਿੰਦੇ ਪਿੱਠ ਪਿੱਛੋਂ ਕਿੱਥੋਂ ਲੱਭਾ ਏ, ਫੁੱਫੜ ਬਾਹਲਾ ਕੱਬਾ ਏ।
ਤੇ ਅੱਗੇ ਤਾਂ ਪੁੱਛਦੇ ਸੀਗੇ ਵੀ ਦੱਸੋ ਜੀ ਮੁਰਗਾ ਖਾਓਗੇ ਕਿ ਬੱਕਰਾ ਖਾਓਗੇ, ਤੇ ਹੁਣ ਫੁੱਫੜ ਜੀ ਨੂੰ ਕਹਿੰਦੇ ਵੀ ਭਾਈ ਸਾਹਿਬ ਸਾਰਿਆਂ ਨੇ ਰੋਟੀ ਖਾ ਲਈ ਏ। ਹੁਣ ਕਹਿੰਦੇ ਆ ਵੀ ਸਾਰਿਆਂ ਰੋਟੀ ਖਾ ਲਈਏ, ਜੇ ਕਹੋ ਤੇ ਘੀਆ ਬਣਾ ਲਈਏ। ਵੀ ਸਾਰਿਆਂ ਰੋਟੀ ਖਾ ਲਈਏ, ਜੇ ਕਹੋ ਤੇ ਘੀਆ ਬਣਾ ਲਈਏ। ਕੀ ਕਰਨਾ ਭੈੜੀਆਂ ਚੀਜ਼ਾਂ ਨੂੰ, ਇਹ ਫਾਇਦੇਮੰਦ ਮਰੀਜ਼ਾਂ ਨੂੰ। ਜੇ ਕਹੋ ਤੇ ਚੁੱਲ੍ਹਾ ਬਾਲ ਲਈਏ, ਉਹ ਜੇ ਕਹੋ ਤੇ ਚੁੱਲ੍ਹਾ ਬਾਲ ਲਈਏ, ਕਰ ਗਰਮ ਸ਼ਾਮ ਵਾਲੀ ਦਾਲ ਲਈਏ। ਉਹ ਮੈਂ ਤਰਸਦਾ ਫਿਰਦਾ ਕੁੱਕੜ ਨੂੰ, ਇਹਨਾਂ ਦਾਲ ਤੇ ਕਰਤਾ ਫੁੱਫੜ ਨੂੰ। ਉਹ ਮੈਂ ਤਰਸਦਾ ਫਿਰਦਾ ਕੁੱਕੜ ਨੂੰ, ਉਹ ਇਹਨਾਂ ਦਾਲ ਤੇ ਕਰਤਾ ਫੁੱਫੜ ਨੂੰ। ਹੁਣ ਵਿਆਹ ਦਾ ਕਾਰਡ ਸਿੱਧਾ ਪਾਉਂਦੇ ਨੇ, ਹੁਣ ਲੈਣ ਨਾ ਟੇਸ਼ਨ ਜਾਂਦੇ ਨੇ। ਹੁਣ ਵਿਆਹ ਦਾ ਕਾਰਡ ਸਿੱਧਾ ਪਾਉਂਦੇ ਨੇ, ਹੁਣ ਲੈਣ ਨਾ ਟੇਸ਼ਨ ਜਾਂਦੇ ਨੇ। ਘਰ ਵਾਲੀ ਦੇ ਡਰ ਤੋਂ ਸੋਚ ਜਾਨਾ, ਧੱਕੇ ਖਾ ਸਹੁਰੇ ਪਹੁੰਚ ਜਾਨਾ। ਤੇ ਅੱਗੋਂ ਘਰ ਵਾਲੀ ਕਹਿੰਦੀ ਐ ਵੀ ਟੋਕਾ ਟਾਕੀ ਕਰਨੀ ਨਹੀਂ, ਕੋਈ ਚੀਜ਼ ਤੁਸਾਂ ਨਾ ਚੱਖਣੀ ਏ। ਉਹ ਟੋਕਾ ਟਾਕੀ ਕਰਨੀ ਨਹੀਂ, ਕੋਈ ਚੀਜ਼ ਤੁਸਾਂ ਨਾ ਚੱਖਣੀ ਏ। ਉਹ ਸ਼ੂਗਰ ਤੁਹਾਡੀ ਵਧੀ ਹੋਈ, ਤੁਸੀਂ ਨਿਗਾਹ ਹਲਵਾਈ ਤੇ ਰੱਖਣੀ। ਉਹ ਭੁੱਖਾ ਮੈਂ ਮਰ ਜਾਣਾ ਏ, ਕੋਈ ਰੋਟੀ ਦੇ ਦਿਓ ਭੁੱਖੜ ਨੂੰ। ਮੈਂ ਤਰਸਦਾ ਫਿਰਦਾ ਕੁੱਕੜ ਨੂੰ, ਇਹਨਾਂ ਦਾਲ ਤੇ ਕਰਤਾ ਫੁੱਫੜ ਨੂੰ। ਤੇ ਲੋਕ ਕਰਦੇ ਗੱਲਾਂ ਹਜੇ ਆਇਆ ਨਹੀਂ, ਲੋਕ ਕਰਦੇ ਗੱਲਾਂ ਹਜੇ ਆਇਆ ਨਹੀਂ, ਉਹਨੇ ਕਲੇਸ਼ ਹਜੇ ਤੱਕ ਪਾਇਆ ਨਹੀਂ। ਉਹ ਭਰ ਕੇ ਪਲੇਟਾਂ ਖਾਂਦਾ ਏ, ਫੁੱਫੜ ਲੜੇ ਬਗੈਰ ਨਾ ਜਾਂਦਾ ਏ। ਤੇ ਲੜ ਲੜ ਮੈਂ ਤਾਂ ਥੱਕ ਲਿਆ ਏ, ਮੈਨੂੰ ਮਿਲਣੀ ਜੋਗਾ ਰੱਖ ਲਿਆ ਏ। ਉਹ ਮੈਂ ਲੜ ਲੜ ਮੈਂ ਤਾਂ ਥੱਕ ਲਿਆ ਏ, ਮੈਨੂੰ ਮਿਲਣੀ ਜੋਗਾ ਰੱਖ ਲਿਆ ਏ। ਉਹ ਭੁੱਖਾ ਮੈਂ ਮਰ ਜਾਣਾ ਏ, ਕੋਈ ਰੋਟੀ ਦੇ ਦਿਓ ਭੁੱਖੜ ਨੂੰ, ਤੁਸੀਂ ਦਾਲ ਤੇ ਕਰਤਾ ਫੁੱਫੜ ਨੂੰ। ਤੇ ਮੈਂ ਅੰਦਰੋਂ ਬਾਹਰੋਂ ਬਰਸ ਰਿਹਾ, ਮੈਂ ਅੰਦਰੋਂ ਬਾਹਰੋਂ ਬਰਸ ਰਿਹਾ, ਥੋੜ੍ਹੀ ਇੱਜ਼ਤ ਨੂੰ ਤਰਸ ਰਿਹਾ। ਮੈਂ ਅੰਦਰੋਂ ਬਾਹਰੋਂ ਬਰਸ ਰਿਹਾ, ਥੋੜ੍ਹੀ ਇੱਜ਼ਤ ਨੂੰ ਤਰਸ ਰਿਹਾ। ਅਸੀਂ ਤੁਹਾਡੀ ਇੱਜ਼ਤ ਰੱਖਣ ਲਈ ਹੱਥਾਂ ਨਾਲ ਹੱਥ ਵਟਾ ਦਿੱਤੇ, ਅਸੀਂ ਤੁਹਾਡੀ ਇੱਜ਼ਤ ਰੱਖਣ ਲਈ ਹੱਥਾਂ ਨਾਲ ਹੱਥ ਵਟਾ ਦਿੱਤੇ। ਤੁਹਾਡੀ ਕੁੜੀ ਨੇ ਇੱਕ ਵੀ ਦਿਨ ਕੱਟੇ, ਮੈਂ ਚਾਲੀ ਸਾਲ ਬਿਤਾ ਦਿੱਤੇ। ਤੁਹਾਡੀ ਕੁੜੀ ਮੱਖਣਾ ਨਾ ਪਾਲੀ ਮੈਂ, ਉਹ ਫੋਕੀ ਹਵਾ ਨਾ ਕੋਈ ਭਰਤੀ ਏ। ਤੁਹਾਡੀ ਕੁੜੀ ਮੱਖਣਾ ਨਾ ਪਾਲੀ ਮੈਂ, ਉਹ ਫੋਕੀ ਹਵਾ ਨਾ ਕੋਈ ਭਰਦੀ ਏ। ਮੈਂ ਪੀਪੇ ਜਿੰਨੀ ਲੈ ਗਿਆ ਸੀ ਤੇ ਟੈਂਕਰ ਜਿੰਨੀ ਕਰਤੀ ਏ। ਉਹ ਮੈਂ ਮੰਨਿਆ ਕੋਈ ਅਹਿਸਾਨ ਨਹੀਂ, ਹਾਏ ਲਾਓ ਨਾ ਮੈਨੂੰ ਨੁੱਕੜ ਨੂੰ। ਮਾਡਲ ਮੈਂ ਪੁਰਾਣਾ ਕੀ ਬਣਿਆ, ਤੁਸੀਂ ਦਾਲ ਤੇ ਕਰਤਾ ਫੁੱਫੜ ਨੂੰ। ਮੈਂ ਤਰਸਦਾ ਫਿਰਦਾ ਕੁੱਕੜ ਨੂੰ, ਤੁਸੀਂ ਦਾਲ ਤੇ ਕਰਤਾ ਫੁੱਫੜ ਨੂੰ।